ਮਹੱਲਾ ਪਹਿਲਾ। ਐ ਜੀ ਨਾਮ ਹਮ ਉਤਮ ਨੀਚ ਨ ਮੱਧਮ, ਹਰ ਸਰਣਾਗਤ ਹਰ ਕੇ ਲੋਗ। ਨਾਮ ਰਤੇ ਕੇਵਲ ਬੈਰਾਗੀ, ਸੋਗ ਬਿਜੋਗ ਬਿਸਰਜਿਤ ਰੋਗ। ਧੰਨ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਪਾਵਨ ਅੰਗ ਪੰਜ ਸੌ ਚਾਰ ਤੇ ਸ਼ੋਭਨੀਕ ਗੂਜਰੀ ਰਾਗ ਵਿੱਚ ਧੰਨ ਧੰਨ ਸ੍ਰੀ ਗੁਰੂ ਨਾਨਕ ਦੇਵ ਸੱਚੇ ਪਾਤਸ਼ਾਹ ਮਹਾਰਾਜ ਜੀ ਦੀ ਬਾਣੀ ਦਾ ਇਹ ਪਾਵਨ ਸ਼ਬਦ ਅੱਜ ਆਪਾਂ ਨੂੰ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਵਿੱਚੋਂ ਅੰਮ੍ਰਿਤ ਵੇਲੇ ਦਾ ਹੁਕਮ ਬਖਸ਼ਿਸ਼ ਹੋ ਰਿਹਾ ਹੈ ਕਿ ਹੇ ਭਾਈ, ਪਰਮੇਸ਼ਰ ਦੀ ਭਗਤੀ ਕਰੋ, ਪਰਮੇਸ਼ਰ ਦਾ ਹੁਕਮ ਮੰਨੋ, ਨਾ ਆਪਣੇ ਆਪ ਨੂੰ ਉੱਚੇ ਸਮਝੋ, ਨਾ ਆਪਣੇ ਆਪ ਨੂੰ ਨੀਵੇਂ ਅਖਵਾਓ, ਨਾ ਵਿਚਕਾਰਲੇ ਮੇਲ ਦੇ ਹੀ, ਸਿਰਫ ਪਰਮੇਸ਼ਰ ਦੇ ਰੰਗ ਵਿੱਚ ਰੰਗੇ ਰਹੋ ਤੇ ਸਮਾਜ ਵੱਲੋਂ ਨਿਰਮੋਹ ਰਹੋ। ਨਾ ਤੁਹਾਨੂੰ ਦੁੱਖ, ਤਕਲੀਫ, ਵਿਛੋੜਾ, ਚਿੰਤਾ ਇਹ ਸਾਰੇ ਹੀ ਭੁੱਲ ਜਾਣਗੇ। ਭਾਈ ਰੇ ਗੁਰ ਕਿਰਪਾ ਤੇ ਭਗਤ ਠਾਕੁਰ ਕੀ। ਹੇ ਭਾਈ, ਇਹ ਪਰਮੇਸ਼ਰ ਦੀ ਭਗਤੀ ਗੁਰੂ ਦੀ ਕਿਰਪਾ ਤੋਂ ਬਗੈਰ ਨਹੀਂ ਮਿਲਣੀ। ਸਤਿਗੁਰ ਵਾਕ ਹਿਰਦੇ ਹਰ ਨਿਰਮਲ, ਨਾ ਜਮ ਕਾਣ ਨ ਜਮ ਕੀ ਬਾਕੀ। ਸੱਚੇ ਗੁਰੂ ਦੀ ਬਖਸ਼ੀ ਬਾਣੀ ਨੂੰ ਹਿਰਦੇ ਵਿੱਚ ਵਸਾਓ, ਤੁਸੀਂ ਵੀ ਮੈਲ ਰਹਿਤ ਹੋ ਜਾਓਗੇ, ਪਵਿੱਤਰ ਹੋ ਜਾਓਗੇ, ਜਮਾਂ ਦੀ ਮੁਥਾਜੀ ਹੀ ਮੁੱਕ ਜਾਵੇਗੀ, ਕੋਈ ਤੁਹਾਡਾ ਲੇਖਾ ਦੇਣਾ ਹੀ ਨਹੀਂ ਰਵੇਗਾ, ਕੋਈ ਡੈਬਿਟ ਨਹੀਂ ਹੋਵੇਗਾ। ਰਹਾਉ ਦੀਆਂ ਪੰਕਤੀਆਂ ਹਨ। ਹਰ ਗੁਣ ਰਸਨ ਰਵੈ ਪ੍ਰਭ ਸੰਗੇ, ਜੋ ਤਿਸ ਭਾਵੈ ਸਹਿਜ ਹਰੀ। ਬਿਨ ਹਰ ਨਾਮ ਬਿਰਥਾ ਜਗ ਜੀਵਨ, ਹਰ ਬਿਨ ਨਿਹਫਲ ਮੇਕ ਕਰੀ। ਜੋ ਪਰਮੇਸ਼ਰ ਦੇ ਗੁਣ ਗਾਓ ਆਪਣੀ ਜੀਭ ਦੇ ਨਾਲ, ਪਰਮੇਸ਼ਰ ਨੂੰ ਅੰਗ ਸੰਗ ਵਸਦਾ ਸਮਝੋ, ਜੋ ਵੀ ਪਰਮੇਸ਼ਰ ਕਰਦਾ ਹੈ ਉਸ ਨੂੰ ਖਿੜੇ ਮੱਥੇ ਪ੍ਰਵਾਨ ਕਰੋ, ਤਾਂ ਤੁਸੀਂ ਆਤਮਿਕ ਅਡੋਲਤਾ ਦੀ ਅਵਸਥਾ ਵਿੱਚ ਪਹੁੰਚ ਜਾਓਗੇ। ਪਰਮੇਸ਼ਰ ਦੇ ਨਾਮ ਤੋਂ ਬਗੈਰ ਗੁਜ਼ਾਰੀ ਹੋਈ ਇੱਕ ਘੜੀ ਵੀ ਤੁਹਾਨੂੰ ਤੰਗ ਕਰੇਗੀ, ਵਿਛੋੜਾ ਲੱਗੇਗਾ। ਪਰਮੇਸ਼ਰ ਦੇ ਨਾਮ ਤੋਂ ਬਗੈਰ ਜੋ ਜੀਵਨ ਹੈ ਉਹ ਐਵੇਂ ਹੀ ਜਾਵੇਗਾ, ਇੱਕ ਘੜੀ ਵੀ ਨਾ ਗਵਾਓ। ਐ ਜੀ ਖੋਟੇ ਠੌਰ ਨਾਹੀ ਘਰ ਬਾਹਰ, ਨਿੰਦਕ ਗਤ ਨਹੀਂ ਕਾਈ। ਰੋਸ ਕਰੈ ਪ੍ਰਭ ਬਖਸ਼ ਨ ਮੇਟੈ, ਨਿਤ ਨਿਤ ਚੜੈ ਸਵਾਈ। ਹੇ ਭਾਈ, ਜੇ ਪਰਮੇਸ਼ਰ ਕਿਸੇ ਤੇ ਕਿਰਪਾ ਕਰਦਾ ਹੈ, ਉਸ ਦੇ ਨਾਲ ਖੋਟ ਨਾ ਰੱਖੋ, ਉਸ ਦੀ ਨਿੰਦਿਆ ਨਾ ਕਰੋ। ਨਿੰਦਿਆ ਕਰਨ ਦੇ ਨਾਲ ਤੁਹਾਨੂੰ ਮੁਕਤੀ ਨਹੀਂ ਮਿਲਣੀ। ਨਾ ਰੋਸ ਕਰੋ ਉਹਨਾਂ ਉੱਤੇ, ਕਿਉਂਕਿ ਪਰਮੇਸ਼ਰ ਨੇ ਜੇ ਕਿਸੇ ਤੇ ਬਖਸ਼ਿਸ਼ ਕੀਤੀ ਹੈ ਤੇ ਕੋਈ ਉਸ ਨੂੰ ਮਿਟਾ ਵੀ ਨਹੀਂ ਸਕਦਾ, ਉਹ ਸਗੋਂ ਹੋਰ ਵੱਧਦੀ ਜਾਵੇਗੀ। ਨਿੰਦਾ ਕਰਨ ਵਾਲਿਆਂ ਨੂੰ ਠੇਡੇ ਹੀ ਵੱਜਦੇ ਰਹਿਣਗੇ, ਘਰ ਬਾਰ ਉਹਨਾਂ ਨੂੰ ਕੋਈ ਥਾਂ ਨਹੀਂ ਮਿਲੇਗਾ।
ਐ ਜੀ ਗੁਰ ਕੀ ਦਾਤ ਨ ਮੇਟੈ ਕੋਈ, ਮੇਰੇ ਠਾਕੁਰ ਆਪ ਦਿਵਾਈ। ਨਿੰਦਕ ਨਰ ਕਾਲੇ ਮੁਖ ਨਿੰਦਾ, ਜਿਨ ਗੁਰ ਕੀ ਦਾਤ ਨਾ ਭਾਈ। ਹੇ ਭਾਈ, ਗੁਰੂ ਕਿਸੇ ਨੂੰ ਦਾਤ ਦਿੰਦਾ ਹੈ ਤੇ ਉਹਨੂੰ ਕੋਈ ਸੰਸਾਰੀ ਮਿਟਾ ਵੀ ਹੀ ਨਹੀਂ ਸਕਦਾ, ਕਿਉਂਕਿ ਉਹ ਤਾਂ ਪਰਮੇਸ਼ਰ ਉਹਨੂੰ ਆਪ ਦੇ ਰਿਹਾ ਹੈ। ਉਹਨਾਂ ਦੀ ਨਿੰਦਿਆ ਕਰਨ ਵਾਲਿਆਂ ਦੇ ਮੂੰਹ ਕਾਲੇ ਹੀ ਹੁੰਦੇ ਹਨ, ਕਿਉਂਕਿ ਉਹਨਾਂ ਨੂੰ ਗੁਰੂ ਦੀ ਦਿੱਤੀ ਹੋਈ ਦਾਤ ਚੰਗੀ ਹੀ ਨਹੀਂ ਲੱਗਦੀ ਵੀ ਉਹਨੂੰ ਕਿਉਂ ਦਿੱਤੀ, ਮੈਨੂੰ ਕਿਉਂ ਨਹੀਂ ਦਿੱਤੀ। ਐ ਜੀ ਸਰਣ ਪਰੇ ਪ੍ਰਭ ਬਖਸ਼ ਮਿਲਾਵੈ, ਬਿਲਮ ਨਾ ਦੁਆਰਾਈ। ਆਨੰਦ ਮੂਲ ਨਾਥ ਸਿਰ ਨਾਥਾ, ਸਤਿਗੁਰ ਮੇਲ ਮਿਲਾਈ। ਹੇ ਭਾਈ, ਪਰਮੇਸ਼ਰ ਦੀ ਸ਼ਰਨ ਵਿੱਚ ਪੈ ਜਾਓ, ਪਰਮੇਸ਼ਰ ਗੁਰੂ ਬਖਸ਼ ਕਰਕੇ ਆਪਣੇ ਨਾਲ ਹੀ ਮਿਲਾ ਲਵੇਗਾ, ਇੱਕ ਮਿੰਟ ਵੀ ਨਹੀਂ ਲਾਉਂਦਾ। ਉਹ ਸਾਰੇ ਸੁੱਖਾਂ ਦਾ ਸੋਮਾ ਹੈ, ਉਹ ਨਾਥਾਂ ਦਾ ਵੀ ਨਾਥ ਹੈ, ਬਾਦਸ਼ਾਹਾਂ ਦਾ ਵੀ ਪਾਤਸ਼ਾਹ ਹੈ। ਸਤਿਗੁਰੂ ਆਪਦੇ ਨਾਲ ਹੀ ਮਿਲਾ ਲੈਂਦਾ ਜਿਹੜੇ ਉਹਦੀ ਵਿਧੀ ਵਿਧਾਨ ਨੂੰ ਮੰਨਦੇ ਹਨ। ਐ ਜੀ ਸਦਾ ਦਇਆਲ ਦਇਆ ਕਰ ਰਵਿਆ, ਗੁਰਮਤਿ ਭਰਮ ਨ ਚੁਕਾਈ। ਪਾਰਸ ਭੇਟ ਕੰਚਨ ਤਾਤ ਹੋਈ, ਸਤ ਸੰਗਤ ਕੀ ਵਡਿਆਈ। ਹੇ ਭਾਈ, ਜੋ ਪਰਮੇਸ਼ਰ ਨੂੰ ਸਿਮਰਦੇ ਹਨ, ਗੁਰੂ ਦਇਆ ਦਾ ਸੋਮਾ ਹੈ, ਉਹ ਗੁਰੂ ਦੀ ਮੱਤ ਉੱਤੇ ਗੁਰੂ ਆਪ ਹੀ ਤੋਰ ਲੈਂਦਾ ਹੈ, ਉਹਦੇ ਜੋ ਭਰਮ ਭੁਲੇਖੇ ਹੀ ਖਤਮ ਕਰ ਦਿੰਦਾ ਹੈ। ਗੁਰੂ ਇੱਕ ਇਹੋ ਜਿਹਾ ਪਾਰਸ ਹੈ, ਉਸ ਦੇ ਨਾਲ ਲੱਗਣ ਦੇ ਨਾਲ ਸਾਰੇ ਹੀ ਸੋਨਾ ਭਾਵ ਸਤ ਸੰਗਤ ਵਿੱਚ ਮਿਲ ਕੇ ਪਰਮੇਸ਼ਰ ਦੇ ਨਾਲ ਹੀ ਮਿਲਾਪ ਹੋ ਜਾਂਦਾ ਹੈ। ਸਤ ਸੰਗਤ ਦੀ ਵਡਿਆਈ ਹੈ। ਹਰ ਜਲ ਨਿਰਮਲ ਮਨ ਇਸਨਾਨੀ, ਮਜਨ ਸਤਿਗੁਰ ਭਾਈ। ਪੁਨਰਪ ਜਨਮ ਨਾਹੀ ਜਨ ਸੰਗਤ ਜੋਤੀ ਜੋਤ ਮਿਲਾਈ। ਪਰਮੇਸ਼ਰ ਦਾ ਨਾਮ ਇੱਕ ਇਹੋ ਜਿਹਾ ਪਵਿੱਤਰ ਜਲ ਹੈ, ਉਸ ਦੇ ਵਿੱਚ ਇਸ਼ਨਾਨ ਕਰਨਾ ਆ ਜਾਵੇ ਤੇ ਉਹ ਵੀ ਮੈਲ ਰਹਿਤ ਹੋ ਜਾਂਦਾ ਹੈ, ਸੱਚੇ ਗੁਰੂ ਨੂੰ ਭਾ ਜਾਂਦਾ ਹੈ। ਉਹਨੂੰ ਫਿਰ ਜਨਮ ਮਰਨ ਦਾ ਗੇੜ ਹੀ ਨਹੀਂ ਰਹਿ ਜਾਂਦਾ, ਕਿਉਂਕਿ ਸਤ ਸੰਗਤ ਵਿੱਚ ਬੈਠ ਕੇ ਉਹਦੀ ਜੋਤ ਵਿੱਚ ਹੀ ਮਿਲ ਜਾਂਦਾ ਹੈ। ਤੂੰ ਵੱਡ ਪੁਰਖ ਅਗੰਮ ਸਰੋਵਰ, ਹਮ ਪੰਖੀ ਤੁਝ ਮਾਹੀ। ਨਾਨਕ ਨਾਮ ਨਿਰੰਜਨ ਦੀਜੈ, ਜੁਗ ਜੁਗ ਸ਼ਬਦ ਸਲਾਹੀ। ਪਰਮੇਸ਼ਰ ਮਾਨੋ ਇੱਕ ਬਹੁਤ ਵੱਡਾ ਪਵਿੱਤਰ ਰੁੱਖ ਹੈ, ਆਪਾਂ ਉਹਦੇ ਪੰਛੀ ਬਣ ਜਾਈਏ। ਧੰਨ ਗੁਰੂ ਨਾਨਕ ਦੇਵ ਜੀ ਬਖਸ਼ਿਸ਼ ਕਰਦੇ ਹਨ ਕਿ ਪਰਮੇਸ਼ਰ ਦਾ ਜੋ ਨਾਮ ਹੈ ਉਹ ਮੈਲ ਰਹਿਤ ਕਰ ਦੇਣ ਵਾਲਾ, ਪਵਿੱਤਰ ਕਰ ਦੇਣ ਵਾਲਾ ਹੈ। ਜੁਗ ਜੁਗ ਸਾਰੇ ਯੁੱਗਾਂ ਦੇ ਵਿੱਚ ਹਰ ਰੋਜ਼ ਉਹਦੀ ਸਿਫਤ ਸਲਾਹ ਕਰਦੇ ਰਹੋ। ਹੋਈਆਂ ਬੇਅੰਤ ਭੁੱਲਾਂ ਚੁੱਕਾਂ ਦੀ ਮਾਫੀ ਬਖਸ਼ਣੀ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।